ਉਹਨਾਂ ਵੱਲੋਂ ਕੱਲ ਇੱਕੀ ਮਾਰਚ ਵਾਲੇ ਦਿਨ ਇੱਕ ਸੌ ਇੱਕ ਦਾ ਜਥਾ ਦਿੱਲੀ ਵੱਲ ਭੇਜਣਾ ਸੀ, ਕਿਉਂਕਿ ਪੈਦਲ ਮਾਰਚ ਦੇ ਜ਼ਰੀਏ ਲਗਾਤਾਰ ਜਥੇ ਭੇਜਦੇ ਨੇ ਉਹ, ਤੇ ਉਹ ਮੁਲਤਵੀ ਕਰ ਦਿੱਤਾ ਗਿਆ ਕਿਉਂਕਿ ਕੇਂਦਰ ਨੇ ਸੱਦਾ ਦਿੱਤਾ ਕਿਸਾਨਾਂ ਨੂੰ ਵੀ ਚੌਦਾਂ ਫਰਵਰੀ ਨੂੰ ਆ ਕੇ ਸਾਡੇ ਨਾਲ ਗੱਲਬਾਤ ਕਰ ਲਓ।
ਕਿ ਡੱਲੇਵਾਲ ਸਾਹਿਬ ਵੈਸੇ ਮਰਨ ਲਈ ਮਰਨ ਵਰਤ ਉਹਨਾਂ ਦਾ ਰੱਖਿਆ ਹੋਇਆ ਹੀ ਹੈ, ਜਾਨ ਤਲੀ ਤੇ ਰੱਖੀ ਹੈ ਉਹਨਾਂ ਨੇ। ਪਰ ਸਾਰੀ ਜਦੋਂ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰਦੇ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਆਗੂ ਉਹਨਾਂ ਵੱਲੋਂ ਅਪੀਲ ਕੀਤੀ ਗਈ ਕਿ ਤੁਸੀਂ ਮਰਨ ਵਰਤ ਬੇਸ਼ੱਕ ਆਪਣਾ ਰੱਖੋ, ਪਰ ਮੈਡੀਕਲ ਹੈਲਪ ਜ਼ਰੂਰ ਲੈਣੀ ਸ਼ੁਰੂ ਕਰੋ। ਮੈਡੀਕਲ ਹੈਲਪ ਜਿਹੜੀ ਹੈਗੀ ਹੈ, ਮੈਡੀਕਲ ਟਰਮ ਹੈਗੀ ਹੈ, ਉਹ ਮਦਦ ਲੈਣੀ ਸ਼ੁਰੂ ਕਰ ਦਿੱਤੀ ਹੈ। ਪਰ ਉਹਨਾਂ ਨੇ ਤੇ ਨਾਲ ਹੀ ਹੈ ਕਿ ਖਨੌਰੀ ਮੋਰਚੇ ਵਾਲਿਆਂ ਨੇ ਵੀ ਜਿਹੜੇ ਹੋਰ ਇੱਕ ਸੌ ਬਾਈ ਜਾਂ ਇੱਕ ਸੌ ਪੱਚੀ ਕਿਸਾਨ ਆਗੂ, ਕਿਸਾਨਾਂ ਦੇ ਹਮਾਇਤੀ ਜਿਹੜੇ ਹੈਗੇ ਆ, ਵੱਖਰੇ ਤੌਰ ਤੇ ਡੱਲੇਵਾਲ ਸਾਹਿਬ ਦੀ ਹਮਾਇਤ ਮਰਨ ਵਰਤ ਤੇ ਬੈਠ ਗਏ ਸੀ ਅਣਮਿੱਥੇ ਸਮੇਂ ਲਈ, ਉਹਨਾਂ ਦਾ ਮਰਨ ਵਰਤਾ ਸਮਾਪਤ ਕਰਵਾ ਦਿੱਤਾ ਗਿਆ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਵਟਾਂਦਰਾ ਕਰਦੇ ਹਾਂ ਜੀ। ਵਿਚਾਰ ਵਟਾਂਦਰਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸੰਧੂ ਸਰ, ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਬਿਲਕੁਲ ਮਿੱਤਰਾ, ਸੱਦੇ ਲਈ ਧੰਨਵਾਦ ਤੁਹਾਨੂੰ ਤੇ ਦਰਸ਼ਕਾਂ ਨੂੰ ਬੜੇ ਪਿਆਰ ਨਾਲ, ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਜੀ। ਸੋ ਸਭ ਤੋਂ ਪਹਿਲਾਂ ਸਵਾਲ ਲਵਾਂਗੇ ਜੀ ਕਿਸਾਨਾਂ ਨੂੰ ਲੈ ਕੇ, ਜਿੱਥੇ ਆਪਾਂ ਡੇਲੀ ਕਿਸਾਨਾਂ ਦੀ ਗੱਲ ਕਰਦੇ ਹਾਂ, ਨਵੀਂ ਨਵੀਂ ਅਪਡੇਟਾਂ ਕਿਸਾਨ ਮੋਰਚੇ ਤੋਂ ਲੈ ਕੇ ਆਉਂਦੀਆਂ ਨੇ। ਅੱਜ ਇੱਕ ਨਵੀਂ ਅਪਡੇਟ ਸਾਹਮਣੇ ਆਈ ਹੈ ਜੋ ਕਿ ਸਰਵਨ ਸਿੰਘ ਪੰਧੇਰ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਲਗਾ ਕੇ ਬੈਠੇ ਹੋਏ ਨੇ। ਉਹਨਾਂ ਵੱਲੋਂ ਕੱਲ ਇੱਕੀ ਮਾਰਚ ਵਾਲੇ ਦਿਨ ਇੱਕ ਸੌ ਇੱਕ ਦਾ ਜਥਾ ਦਿੱਲੀ ਵੱਲ ਭੇਜਣਾ ਸੀ, ਕਿਉਂਕਿ ਪੈਦਲ ਮਾਰਚ ਦੇ ਜ਼ਰੀਏ ਲਗਾਤਾਰ ਜਥੇ ਭੇਜਦੇ ਨੇ ਉਹ, ਤੇ ਉਹ ਮੁਲਤਵੀ ਕਰ ਦਿੱਤਾ ਗਿਆ ਕਿਉਂਕਿ ਕੇਂਦਰ ਨੇ ਸੱਦਾ ਦਿੱਤਾ ਕਿਸਾਨਾਂ ਨੂੰ ਵੀ ਚੌਦਾਂ ਫਰਵਰੀ ਨੂੰ ਆ ਕੇ ਸਾਡੇ ਨਾਲ ਗੱਲਬਾਤ ਕਰ ਲਓ।
ਬਿਲਕੁਲ ਬਲਵਿੰਦਰ, ਅਹਿਮ ਸਵਾਲ ਜਿਸਦਾ ਤੁਸੀਂ ਜ਼ਿਕਰ ਕਰ ਰਹੇ ਹੋ। ਪਿਛਲੇ ਲੰਬੇ ਸਮੇਂ ਤੋਂ ਜਦੋਂ ਦਾ ਕਿਸਾਨ ਅੰਦੋਲਨ ਚੱਲ ਰਿਹਾ, ਆਪਾਂ ਦਰਸ਼ਕਾਂ ਨਾਲ ਜੋ ਵੀ ਲੇਟੈਸਟ ਡਿਵੈਲਪਮੈਂਟ ਹੁੰਦੀ ਹੈ ਉਹਨੂੰ ਸਾਂਝਾ ਕਰਦੇ ਹਾਂ। ਤੇ ਹੁਣ ਅਹਿਮ ਮੁੱਦਾ ਇਹ ਹੈ, ਦੇਖੋ ਦੋ ਦਿਨ ਪਹਿਲਾਂ ਕੇਂਦਰ ਦੀ ਟੀਮ ਜਿਹੜੀ ਹੈਗੀ ਹੈ ਚੱਲ ਕੇ ਖਨੌਰੀ ਬਾਰਡਰ ਤੇ ਆਈ, ਉੱਥੇ jagjit singh dallewal ਦੀ ਸਿਹਤ ਦਾ ਹਾਲ ਚਾਲ ਪੁੱਛਿਆ, ਕਿਸਾਨ ਆਗੂਆਂ ਨਾਲ ਜਿਹੜੇ ਖਨੌਰੀ ਬਾਰਡਰ ਨਾਲ ਸੰਬੰਧ ਰੱਖਦੇ ਆ, ਅੰਦੋਲਨ ਚਲਾ ਰਹੇ ਆ, ਉਹਨਾਂ ਨਾਲ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਕਾਫੀ ਲੇਟ ਜਿਹੜਾ ਸ਼ਾਮ ਤੱਕ ਇਹ ਸਹਿਮਤੀ ਬਣੀ ਕਿ ਠੀਕ ਹੈ, ਚੌਦਾਂ ਫਰਵਰੀ ਨੂੰ ਕੇਂਦਰ ਦੀ ਟੀਮ ਜਿਹੜਾ ਹੈਗਾ ਬਕਾਇਦਾ ਕਿਸਾਨੀ ਮੰਗਾਂ ਦੇ ਉੱਤੇ ਗੱਲਬਾਤ ਕਰਨ ਲਈ ਚੰਡੀਗੜ੍ਹ ਆਏਗੀ।
ਜੀ।
ਫਿਰ ਬੜੀ ਮੁਸ਼ਕਲ ਦੇ ਨਾਲ ਡਿਸਕਸ਼ਨ ਦੇ ਬਾਅਦ ਇਹ ਵੀ ਸਹਿਮਤੀ ਬਣੀ ਕਿ ਡੱਲੇਵਾਲ ਸਾਹਿਬ ਵੈਸੇ ਮਰਨ ਲਈ ਮਰਨ ਵਰਤ ਉਹਨਾਂ ਦਾ ਰੱਖਿਆ ਹੋਇਆ ਹੀ ਹੈ, ਜਾਨ ਤਲੀ ਤੇ ਰੱਖੀ ਹੈ ਉਹਨਾਂ ਨੇ। ਪਰ ਸਾਰੀ ਜਦੋਂ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰਦੇ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਆਗੂ ਉਹਨਾਂ ਵੱਲੋਂ ਅਪੀਲ ਕੀਤੀ ਗਈ ਕਿ ਤੁਸੀਂ ਮਰਨ ਵਰਤ ਬੇਸ਼ੱਕ ਆਪਣਾ ਰੱਖੋ, ਪਰ ਮੈਡੀਕਲ ਹੈਲਪ ਜ਼ਰੂਰ ਲੈਣੀ ਸ਼ੁਰੂ ਕਰੋ।
ਸੋ ਸਹਿਮਤੀ ਤੋਂ ਬਾਅਦ ਨਵੀਂ ਟਰਨ ਇਹ ਵੀ ਆਈ ਆ ਮੋਰਚੇ 'ਚ ਕਿ jagjit singh dallewal ਮਰਨ ਵਰਤੇ ਤਾਂ ਬੈਠੇ ਹੀ ਆ, ਉਹਨਾਂ ਨੇ ਮਰਨ ਵਰਤ ਨਹੀਂ ਛੱਡਿਆ, ਪਰ ਉਹਨਾਂ ਨੇ ਜਿਹੜਾ ਮੈਡੀਕਲ ਹੈਲਪ ਜਿਹੜੀ ਹੈਗੀ ਹੈ, ਮੈਡੀਕਲ ਟਰਮ ਹੈਗੀ ਹੈ, ਉਹ ਮਦਦ ਲੈਣੀ ਸ਼ੁਰੂ ਕਰ ਦਿੱਤੀ ਹੈ। ਪਰ ਉਹਨਾਂ ਨੇ ਅਨਾਜ ਜਾਂ ਇੱਦਾਂ ਦਾ ਖਾਣ ਪੀਣ ਵਾਲਾ ਕੁਝ ਵੀ ਉਹਨਾਂ ਨੇ ਅੱਗੇ ਉਹਨੂੰ ਪ੍ਰਵਾਨ ਨਹੀਂ ਕੀਤਾ, ਸਿਰਫ ਮੈਡੀਕਲ ਹੈਲਪ। ਇੱਕ ਗੱਲ ਤੇ ਇਹ ਹੈ। ਦੂਜਾ ਹੈ ਮੁੱਦਾ ਜਿਹੜਾ ਜਦੋਂ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਸੀ ਚੌਦਾਂ ਦੀ ਫਰਵਰੀ ਚੰਡੀਗੜ੍ਹ ਮੀਟਿੰਗ ਦਾ। ਉਸ ਤੋਂ ਪਹਿਲਾਂ ਜਿੱਦਾਂ ਤੁਸੀਂ ਦੱਸਿਆ ਕਿ ਸਰਵਣ ਸਿੰਘ ਪੰਧੇਰ ਉਹਨਾਂ ਨੇ ਐਲਾਨ ਕੀਤਾ ਸੀ ਕਿ ਇੱਕੀ ਨੂੰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਿਹੜਾ ਹੈਗਾ ਮਾਰਚ ਕਰੇਗਾ ਦਿੱਲੀ ਨੂੰ। ਬਦਲੇ ਹੋਏ ਮਾਹੌਲ 'ਚ ਉਹਨਾਂ ਨੇ ਜ਼ਰੂਰ ਇਹ ਕੀਤਾ ਕਿ ਉਹ ਜਿਹੜਾ ਮਾਰਚ ਸੀਗਾ ਉਹ ਮੁਲਤਵੀ ਕਰ ਦਿੱਤਾ ਗਿਆ ਜਾਂ ਰੱਦ ਕਰ ਦਿੱਤਾ ਗਿਆ ਕਹਿ ਲਓ। ਤੇ ਨਾਲ ਹੀ ਇਹ ਕਿ ਖਨੌਰੀ ਮੋਰਚੇ ਵਾਲਿਆਂ ਨੇ ਵੀ ਜਿਹੜੇ ਹੋਰ ਇੱਕ ਸੌ ਬਾਈ ਜਾਂ ਇੱਕ ਸੌ ਪੱਚੀ ਕਿਸਾਨ ਆਗੂ, ਕਿਸਾਨਾਂ ਦੇ ਹਮਾਇਤੀ ਜਿਹੜੇ ਹੈਗੇ ਆ, ਵੱਖਰੇ ਤੌਰ ਤੇ ਡੱਲੇਵਾਲ ਸਾਹਿਬ ਦੀ ਹਮਾਇਤ ਮਰਨ ਵਰਤ ਤੇ ਬੈਠ ਗਏ ਸੀ ਅਣਮਿੱਥੇ ਸਮੇਂ ਲਈ, ਉਹਨਾਂ ਦਾ ਮਰਨ ਵਰਤਾ ਸਮਾਪਤ ਕਰਵਾ ਦਿੱਤਾ ਗਿਆ। ਇਹ ਕਾਫੀ ਤਬਦੀਲੀਆਂ ਆਈਆਂ ਹੈ ਜਿਹੜੀਆਂ ਅੰਦੋਲਨ ਦੇ ਦੌਰਾਨ ਚੱਲਦਿਆਂ ਆਪਾਂ ਜਦੋਂ ਕੇਂਦਰ ਵੱਲੋਂ ਗੱਲਬਾਤ ਦੀ ਪੇਸ਼ਕਸ਼ ਹੋਈ ਹੈ। ਦੇਖੋ, ਇਹ ਗੱਲ ਬੜੀ ਸਪਸ਼ਟ ਹੈ ਕਿ ਕੇਂਦਰ ਵੱਲੋਂ ਗੱਲਬਾਤ ਦੀ ਜਿਹੜੀ ਪੇਸ਼ਕਸ਼ ਹੈ ਉਹਦੇ ਨਾਲ ਇਹ ਗੱਲ ਤਾਂ ਹੋਈ ਹੈ ਕਿ ਕਿਸਾਨ ਆਗੂਆਂ ਨਾਲ ਗੱਲਬਾਤ ਦੀ ਜਿਹੜੀ ਖੜੋਤ ਆ ਟੁੱਟੀ ਹੈ। ਇੱਕ ਚੰਗੀ ਪਹਿਲ ਕਦਮੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਹੋ ਸਕਦੀ। ਪਰ ਦੂਜਾ ਅਹਿਮ ਸਵਾਲ ਹੈ, ਜਦੋਂ ਆਪਾਂ ਸਰਵਣ ਸਿੰਘ ਪੰਧੇਰ ਦੀ ਆਪਾਂ ਗੱਲ ਕਰੀਏ, ਹੋਰ ਕਿਸੇ ਦਾ ਜ਼ਿਕਰ ਬਾਅਦ 'ਚ ਕਰਾਂਗੇ। ਪੰਧੇਰ ਸਾਹਿਬ ਦੀ ਗੱਲ ਇਸ ਕਰਕੇ ਵੀ ਇੰਪੋਰਟੈਂਟ ਹੈ ਕਿਉਂਕਿ ਮੋਰਚੇ ਦਾ ਇੱਕ ਹਿੱਸਾ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਸੀ, ਜਿਹਦੀ ਅਗਵਾਈ ਡੱਲੇਵਾਲ ਸਾਹਿਬ ਕਰ ਰਹੇ ਆ, ਦੂਜੇ ਪਾਸੇ ਸਰਵਣ ਸਿੰਘ ਪੰਧੇਰ। ਸਰਵਣ ਸਿੰਘ ਪੰਧੇਰ ਨੇ ਅੱਜ ਹੀ ਕੁਝ ਮਿੰਟ ਪਹਿਲਾਂ ਜਦੋਂ ਆਪਾਂ ਗੱਲਬਾਤ ਕੀਤੀ, ਉਹਨਾਂ ਨੇ ਮੀਡੀਆ ਨੂੰ ਮੁਖਾਤਬ ਹੋ ਕੇ ਕਿਹਾ ਕਿ ਵੀ ਬਾਕੀ ਜਿਹੜਾ ਅੰਦੋਲਨ ਆਉਣ ਵਾਲੇ ਸਮੇਂ ਸਾਨੂੰ ਹੋਰ ਤੇਜ਼ ਕਰਨਾ ਪਏਗਾ, ਸਾਨੂੰ ਦੋ ਪੜਾਵੀ ਲੜਾਈ ਲੜਨੀ ਪਏਗੀ। ਦੋ ਪੜਾਵੀ ਕਿੱਦਾਂ? ਇੱਕ ਤਾਂ ਕਹਿੰਦੇ ਗੱਲਬਾਤ ਦੀ ਮੇਜ਼ ਤੇ ਜਾ ਕੇ ਵੀ ਕਿਸਾਨ ਮੰਗਾਂ ਲਈ ਅਸੀਂ ਬਹਿਸ ਕਰਾਂਗੇ, ਗੱਲਬਾਤ ਕਰਨ ਦੇ ਲਈ ਤਿਆਰ ਹਾਂ, ਉੱਥੇ ਵੀ ਕੇਂਦਰ ਨੂੰ ਮਨਾਉਣਾ ਹੋਏਗਾ ਡਾਇਲਾਗ ਦੇ ਰਾਹੀਂ। ਦੂਜੀ ਗੱਲ ਕਹਿੰਦੇ ਜਿੱਦਾਂ ਦੀ ਸਥਿਤੀ ਬਣੀ ਵੀ ਹੈ, ਸਾਨੂੰ ਆਪਣਾ ਅੰਦੋਲਨ ਹੋਰ ਤੇਜ਼ ਕਰਨਾ ਹੋਏਗਾ। ਇਹ ਸਾਰੇ ਕਾਜ ਦੇ ਚੱਲਦਿਆਂ ਉਹਨਾਂ ਦੋ ਅਹਿਮ ਗੱਲਾਂ ਕੀਤੀਆਂ, ਵੱਡੀਆਂ ਤੇ ਅਹਿਮ ਗੱਲਾਂ ਮੈਂ ਉਹਨਾਂ ਨੂੰ ਐਵੇਂ ਤੇਜ਼ ਕਰਕੇ ਦਿੰਦਾ ਹੈ ਕਿਉਂਕਿ ਉਹ ਉਹਨਾਂ 'ਚ ਕੋਈ ਇੱਦਾਂ ਦੀ ਕੋਈ ਜਥੇਬੰਦੀਆਂ ਦੇ ਆਪਸੀ ਵਖਰੇਵੇਂ ਵਾਲੀ ਗੱਲ ਨਹੀਂ, ਬਲਕਿ ਉਹ ਉਸ ਸ਼ਹਿਰ ਦਾ ਆਗੂ ਵੱਲੋਂ ਗੱਲ ਕੀਤੀ ਗਈ ਹੈ ਜਿਹੜੇ ਮੋਰਚੇ ਦੀ ਅਗਵਾਈ ਕਰ ਰਿਹਾ ਪੰਧੇਰ ਸਾਹਿਬ। ਉਹਨਾਂ ਦਾ ਕਹਿਣਾ ਕਿ ਤਾਂ ਚੌਦਾਂ ਫਰਵਰੀ ਦੀ ਜਿਹੜੀ ਤਰੀਕ ਹੈ ਉਹ ਦੂਰ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੇਖੋ, ਅੱਜ ਆਪਾਂ ਜਦੋਂ ਗੱਲ ਕਰ ਰਹੇ ਹਾਂ ਚੌਦਾਂ ਫਰਵਰੀ ਕਿੱਥੇ ਜਾ ਕੇ ਹੈ, ਜੇ ਗੱਲਬਾਤ ਹੀ ਕਰਨੀ ਹੈ ਤਾਂ ਫਿਰ ਚੌਦਾਂ ਫਰਵਰੀ ਕਿਉਂ? ਮੈਂ ਬੀਇੰਗ ਏ ਜਰਨਲਿਸਟ ਵੀ ਇਸ ਗੱਲ 'ਚ ਵਾਧਾ ਕਰਨਾ ਚਾਹੁੰਦਾ ਜੋ ਪੰਧੇਰ ਸਾਹਿਬ ਨੇ ਕਹੀ ਹੈ ਗੱਲ। ਮੈਂ ਸੁਣ ਰਿਹਾ ਸੀਗਾ ਜਦੋਂ ਕੇਂਦਰ ਦੀ ਟੀਮ ਆਈ ਹੈ, ਕਿਤੇ ਕੇਂਦਰ ਦੀ ਟੀਮ ਵੱਲੋਂ ਦਲੀਲ ਦਿੱਤੀ ਗਈ ਅਖੇ ਜੀ ਦਿੱਲੀ 'ਚ ਨਾ ਚੋਣਾਂ ਚੱਲਦੀਆਂ, ਚੋਣਾਂ ਦੇ ਚੱਲਦਿਆਂ ਚੋਣ ਜ਼ਾਬਤਾ ਲਾਗੂ ਹੋਇਆ ਵਾ, ਚੋਣ ਜ਼ਾਬਤਾ ਲਾਗੂ ਹੋਇਆ ਤਾਂ ਗੱਲਬਾਤ ਹੋ ਨਹੀਂ ਸਕਦੀ ਮੰਗਾਂ ਦੇ ਬਾਰੇ 'ਚ। ਕਿਆ ਕਮਾਲ ਦੀ ਦਲੀਲ ਹੈ। ਦੇਖੋ, ਦੁਨੀਆ 'ਚ ਕਿਹਨੂੰ ਭੁਲੇਖਾ ਪਾਇਆ ਜਾ ਰਿਹਾ ਹੈ, ਕੇਂਦਰ ਸਰਕਾਰ ਵੱਲੋਂ ਬਕਾਇਦਾ ਕੈਬਨਿਟ ਦੀ ਮੀਟਿੰਗ ਕਰਕੇ ਕੇਂਦਰ ਦੇ ਜਿਹੜੇ EMPLOYEE ਆ ਤੇ ਪੈਨਸ਼ਨਰ ਆ, ਉਹ ਇੱਕ ਕਰੋੜ ਤੋਂ ਗਿਣਤੀ ਹੈ, ਉਹਨਾਂ ਲਈ ਤਾਂ ਅੱਠਵਾਂ ਪੇ ਕਮਿਸ਼ਨ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਛੱਬੀ ਤੱਕ ਪਿਛਲਾ ਕਮਿਸ਼ਨ ਹੀ ਹੈ, ਅਜੇ ਕੋਈ ਜਲਦੀ ਨਹੀਂ ਹੈ। ਇਹ ਨਹੀਂ ਹੈ ਕਿ ਐਸੇ ਸਾਲ ਦੇ ਵਿੱਚ ਹੀ ਕਮਿਸ਼ਨ ਖਤਮ ਹੋ ਰਿਹਾ ਤਾਂ ਐਲਾਨ ਕੀਤਾ ਹੈ। ਛੱਬੀ 'ਚ ਵੀ ਨਹੀਂ ਖਤਮ ਹੋ ਰਿਹਾ, ਛੱਬੀ ਤੱਕ ਪਿਛਲਾ ਕਮਿਸ਼ਨ ਹੀ ਕੰਮ ਕਰੇਗਾ, ਲਾਗੂ ਰਹੇਗਾ। ਪਰ ਕੈਬਨਿਟ ਨੇ ਫੈਸਲਾ ਕਰਤਾ ਅੱਠਵੇਂ ਪੇ ਕਮਿਸ਼ਨ ਦਾ। ਬੀਇੰਗ ਜਰਨਲਿਸਟ ਸਾਨੂੰ ਕੋਈ ਇਤਰਾਜ਼ ਨਹੀਂ, ਅੱਠਵਾਂ ਕਰਨ, ਜਿੰਨਾ ਮਰਜ਼ੀ ਕਮਿਸ਼ਨ ਦਾ ਐਲਾਨ ਕਰਨ, ਕਿਸੇ ਦੀਆਂ ਅਸੀਂ ਮੰਗਾਂ ਦੀ ਗੱਲਾਂ ਦੇ ਖਿਲਾਫ ਨਹੀਂ ਹੈ। ਪਰ ਜੋ ਕੇਂਦਰ ਦਾ ਵਤੀਰਾ ਹੈ ਕਿ ਅਜੇ ਛੱਬੀ ਤੋਂ ਬਾਅਦ ਅੱਠਵੇਂ ਪੇ ਕਮਿਸ਼ਨ ਦੀ ਲੋੜ ਹੈ, ਤੇ ਹੁਣ ਜਦੋਂ ਚੋਣਾਂ ਹੈ ਬਿਲਕੁਲ ਸਿਖਰ ਤੇ ਹੈ, ਤੇ ਜੇ ਚੋਣ ਕਮਿਸ਼ਨ ਦਾ ਇੱਦਾਂ ਉਹਦਾ ਨਹੀਂ ਜ਼ਿਕਰ ਕਰੇਗਾ, ਨਹੀਂ ਨੋਟਿਸ ਲਏਗਾ, ਤਾਂ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਅੱਠਵਾਂ ਪੇ ਕਮਿਸ਼ਨ ਕੇਂਦਰ ਨੇ ਐਲਾਨ ਕਰਤਾ, ਚੋਣਾਂ ਦਿੱਲੀ ਦੀਆਂ ਹੋ ਰਹੀਆਂ। ਜੇ ਅੱਠਵਾਂ ਚੋਣ ਕਮਿਸ਼ਨ ਨੇ ਉਹਦਾ ਕੋਈ ਨੋਟਿਸ ਨਹੀਂ ਲੈ ਰਿਹਾ, ਪੇ ਕਮਿਸ਼ਨ ਜਿਹੜਾ ਬਣਾਇਆ ਗਿਆ, ਜਿਹਦਾ ਐਲਾਨ ਕੀਤਾ ਗਿਆ, ਉਹਦੇ ਮੈਂਬਰ ਵੀ ਛੇਤੀ ਬਣਨੇ ਸ਼ੁਰੂ ਹੋ ਜਾਣੇ ਆ। ਜੇ ਅੱਠਵੇਂ ਪੇ ਕਮਿਸ਼ਨ ਤੇ ਕੋਈ ਇਤਰਾਜ਼ ਨਹੀਂ ਤਾਂ ਗੱਲਬਾਤ ਤੇ ਕਿਵੇਂ ਇਤਰਾਜ਼ ਹੈ? ਦੋ ਇਹ ਦੋ ਜਿਵੇਂ ਕਹਿ ਸਕਦੇ ਦੋ ਪੜਾਵੀ ਕਹਿ ਲਓ, ਦੋ ਧਾਰੀ ਕਹਿ ਲਓ ਜਾਂ ਦੋ ਪਹਿਲੂ ਕਹਿ ਲਓ, ਵੱਖਰੇ ਵੱਖਰੇ ਮਾਮਲੇ ਕਿਉਂ ਆਏ? ਕਿ ਤੁਸੀਂ ਇੱਕ ਕਰੋੜ ਤੋਂ ਉੱਪਰ ਲੋਕਾਂ ਲਈ ਪੇ ਕਮਿਸ਼ਨ ਦਾ ਐਲਾਨ ਕਰ ਦਿੱਤਾ, ਉੱਥੇ ਚੋਣ ਕਮਿਸ਼ਨ ਨੇ ਕੋਈ ਇਤਰਾਜ਼ ਨਹੀਂ ਉਠਾਇਆ ਜਾਂ ਚੋਣ ਜ਼ਾਬਤਾ ਕਿਧਰੇ ਅੜਿੱਕਾ ਨਹੀਂ ਆਉਂਦਾ। ਹੁਣ ਕਿਸਾਨਾਂ ਨਾਲ ਗੱਲਬਾਤ ਕਰਨੀ ਤਾਂ ਕਹਿੰਦੇ ਚੌਦਾਂ ਫਰਵਰੀ ਇਸ ਕਰਕੇ ਰੱਖੀ ਹੈ ਤਦ ਤੱਕ ਦਿੱਲੀ ਦੀਆਂ ਚੋਣਾਂ ਦਾ ਸਾਰਾ ਕੁਝ ਨਿਬੜ ਨੁਬੜ ਜੇਗਾ, ਨਤੀਜੇ ਆ ਜਾਣਗੇ। ਜਿਵੇਂ ਕਿ ਹੁਣੇ ਹੀ ਐਲਾਨ ਹੋਣ ਲੱਗਿਆ ਐਮਐਸਪੀ ਲਈ, ਵੱਡਾ ਮੁੱਦਾ ਇਹ ਹੈ ਕਿ ਐਮਐਸਪੀ ਦਾ ਐਲਾਨ ਹੋਣ ਲੱਗਿਆ ਜੀ, ਉਹ ਚੌਦਾਂ ਤੋਂ ਬਾਅਦ ਕਰਾਂਗੇ ਅਸੀਂ, ਅਜੇ ਗੱਲਬਾਤ ਸ਼ੁਰੂ ਹੋਣੀ ਹੈ। ਪੰਧੇਰ ਸਾਹਿਬ ਇਹ ਕਹਿ ਰਹੇ ਕਿ ਸਖਤ ਲੜਾਈ ਲੜਨ ਦੀ ਲੋੜ ਹੈ, ਕੇਂਦਰ ਵਾਜੇ ਪਤਾ ਨਹੀਂ ਕਿੱਧਰ ਨੂੰ ਰੁੱਖ ਜਾਂਦਾ ਹੈ। ਸੋ ਇੱਕ ਤਾਂ ਵੱਡਾ ਇਤਰਾਜ਼ ਆ ਸਾਰਿਆਂ ਨੂੰ ਇਸ ਗੱਲ ਤੇ ਜੋ ਪੰਧੇਰ ਸਾਹਿਬ ਨੇ ਕਿਹਾ। ਕੱਲਾ ਪੰਧੇਰ ਸਾਹਿਬ ਨਹੀਂ ਕਹਿ ਰਹੇ, ਬਹੁਤ ਸਾਰੇ ਜਿਹੜੇ ਕਿਸਾਨਾਂ ਦੇ ਹਿਤੈਸ਼ੀ ਹੈ, ਪ੍ਰਸ਼ੰਸਕ ਹੈ, ਉਹ ਇਸ ਕਰਕੇ ਵੀ ਕਹਿ ਰਹੇ ਕਿ ਡੱਲੇਵਾਲ ਦੀ ਸਿਹਤ ਦੇ ਲਈ ਇਹ ਜ਼ਰੂਰੀ ਹੈ ਕਿ ਲੰਬੀ ਤਰੀਕ ਨਾ ਪਾਈ ਜਾਵੇ।
ਜੀ
ਉਹਨਾਂ ਦੀ ਸਿਹਤ ਜਿਹੜੀ ਪਹਿਲਾਂ ਹੀ ਨਾਸਾਜ਼ ਹੈ, ਮਰਨ ਵਰਤ ਦੇ ਚਲਦਿਆਂ ਉਹਨਾਂ ਦੀ ਸਿਹਤ ਬਹੁਤ ਵੀਕ ਹੋ ਗਈ ਹੈ, ਉਹਨਾਂ ਨੂੰ ਮਰਨ ਵਰਤ ਤੋਂ ਉਠਾਉਣ ਦੀ ਲੋੜ ਹੈ। ਪੰਧੇਰ ਸਾਹਿਬ ਨੇ ਦੂਜੀ ਵੱਡੀ ਗੱਲ ਜਿਹੜੀ ਕੀਤੀ ਹੈ, ਦੇਖੋ ਮੈਂ ਇਸ ਕਰਕੇ ਇਸ ਗੱਲ ਤੇ ਜ਼ੋਰ ਦੇ ਰਿਹਾ ਕਿਉਂਕਿ ਪੰਧੇਰ ਸਾਹਿਬ ਕਹਿ ਰਹੇ ਹੈ, ਜਿਹੜੇ ਅੰਦੋਲਨ ਦੀ ਅਗਵਾਈ ਕਰ ਰਹੇ ਹੈ, ਕੀ ਕਹਿ ਰਿਹਾ ਉਹ? ਉਹ ਅਪੀਲ ਕਰ ਰਿਹਾ ਡੱਲੇਵਾਲ ਸਾਹਿਬ ਨੂੰ ਕਿ ਡੱਲੇਵਾਲ ਸਾਹਿਬ ਤੁਹਾਡੀ ਬੜੀ ਲੋੜ ਹੈ, ਤੁਸੀਂ ਜੁਝਾਰੂ ਆਗੂ ਹੋ, ਬਿਲਕੁਲ ਠੀਕ ਕਹਿ ਰਹੇ ਹੈ, ਤੇ ਤੁਹਾਡੀ ਲੋੜ ਹੈ ਗੱਲਬਾਤ ਲਈ ਵੀ ਤੇ ਅਗਵਾਈ ਕਰਨ ਲਈ ਵੀ। ਤੁਸੀਂ ਕਹਿੰਦੇ ਆਪਣੀ ਸਿਹਤ ਤੰਦਰੁਸਤ ਕਰੋ ਤੇ ਅਗਵਾਈ ਕਰੋ ਮੋਰਚੇ ਦੀ, ਤੇ ਕਿਰਪਾ ਕਰਕੇ ਜਿਹੜਾ ਮਰਨ ਵਰਤ ਛੱਡੋ।
ਹੁਣ ਜਿਹੜੇ ਖਨੌਰੀ ਮੋਰਚੇ ਵਾਲੇ ਆਗੂ ਉਹ ਕਹਿੰਦੇ ਡੱਲੇਵਾਲ ਸਾਹਿਬ ਸਹਿਮਤ ਨਹੀਂ ਹੁੰਦੇ। ਦੇਖੋ, ਇਹ ਗੱਲ ਹੋ ਸਕਦੀ ਹੈ ਕਿ ਡੱਲੇਵਾਲ ਸਾਹਿਬ ਸਹਿਮਤ ਨਾ ਹੋਣ, ਪਰ ਆਪਾਂ ਪੰਜ ਪ੍ਰਧਾਨੀ ਸਿਸਟਮ 'ਚ ਪੰਜਾਬੀ ਸਾਰੇ ਯਕੀਨ ਰੱਖਦੇ ਹਾਂ, ਜਿੱਥੇ ਸੰਗਤ ਇਕੱਠੀ ਹੋ ਜਾਂਦੀ ਹੈ ਉੱਥੇ ਆਗੂ ਨੂੰ ਵੀ ਮੰਨਣਾ ਪੈਂਦਾ ਹੈ। ਸਾਡੇ ਕੋਲੇ ਬੜੀਆਂ ਵੱਡੀਆਂ ਵੱਡੀਆਂ ਇਤਿਹਾਸ ਦੇ ਵਿੱਚ ਇਹਦੀਆਂ ਐਗਜ਼ਾਮਪਲ ਹੈਗੀਆਂ, ਜਦੋਂ ਸੰਗਤ ਇਕੱਠੀ ਹੋ ਕੇ ਬੇਨਤੀ ਕਰੀ ਤਾਂ ਵੱਡੇ ਵੱਡੇ ਆਗੂਆਂ ਨੇ ਉਸ ਬੇਨਤੀ ਨੂੰ ਪ੍ਰਵਾਨ ਕੀਤਾ। ਸੋ ਡੱਲੇਵਾਲ ਸਾਹਿਬ ਦੀ ਲੋੜ ਹੈ ਇਸ ਵੇਲੇ ਅਗਵਾਈ ਦੇਣ ਲਈ। ਇਹ ਗੱਲ ਪੰਧੇਰ ਸਾਹਿਬ ਕਹਿ ਰਹੇ ਆ, ਦੂਜੇ ਕਿਸਾਨ ਆਗੂ ਕਹਿ ਰਹੇ ਆ, ਹੋਰ ਵੱਖ-ਵੱਖ ਤਰ੍ਹਾਂ ਕਹਿ ਰਹੀਆਂ। ਇਹ ਗੱਲ ਮੈਂ ਪੰਜਾਬ ਸਰਕਾਰ ਬਾਰੇ ਵੀ ਜ਼ਰੂਰ ਇਸ ਮੁੱਦੇ ਤੇ, ਬੇਸ਼ੱਕ ਮੁੱਖ ਮੰਤਰੀ ਨੇ ਇਸ ਗੱਲ ਦੀ ਸ਼ਲਾਘਾ ਕੀਤੀ ਹੈ ਕਿ ਚੰਗੀ ਗੱਲ ਹੈ, ਗੱਲਬਾਤ ਹੋਣੀ ਚਾਹੀਦੀ ਹੈ, ਤਾਂ ਸਾਰੇ ਕਹਿ ਰਹੇ ਕਿ ਗੱਲਬਾਤ ਹੋਣੀ ਚਾਹੀਦੀ ਹੈ, ਪਰ ਪੰਜਾਬ ਦੇ ਖੇਤੀਬਾੜੀ ਮੰਤਰੀ, ਇੱਦਾਂ ਹੀ ਪੰਜਾਬ ਦੇ ਆਪ ਦੇ ਕੇ ਹੋਰ ਆਗੂ, ਸਾਰਿਆਂ ਨੇ ਗੱਲ ਕੀਤੀ ਕਿ ਚੌਦਾਂ ਫਰਵਰੀ ਤਰੀਕ ਹੈ ਦੂਰ, ਇੰਨੀ ਦੂਰ ਨਹੀਂ ਰੱਖਣੀ ਚਾਹੀਦੀ, ਗੱਲਬਾਤ ਤਾਂ ਸ਼ੁਰੂ ਕਰਨੀ ਚਾਹੀਦੀ ਹੈ। ਸੋ ਵੱਡਾ ਸਵਾਲ ਹੈ ਕਿ ਚੌਦਾਂ ਫਰਵਰੀ ਕਿਉਂ, ਗੱਲਬਾਤ ਪਹਿਲਾਂ ਕਿਉਂ ਨਹੀਂ? ਗੱਲਬਾਤ ਦੀ ਖੜੋਤ ਟੁੱਟੀ ਹੈ, ਚੰਗੀ ਗੱਲ ਹੈ। ਲੰਬੇ ਸਮੇਂ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਲੜ ਰਹੇ ਆ, ਬਹੁਤ ਸਾਰੇ ਕਿਸਾਨਾਂ ਨੇ, ਉਹਨਾਂ ਦੇ ਪਰਿਵਾਰਾਂ ਨੇ ਸੁੱਖ ਦਾ ਸਾਹ ਲਿਆ ਕਿ ਆਖਰ ਗੱਲਬਾਤ ਦੇ ਰਾਹ ਪਏ ਆ। ਆਪਾਂ ਸਾਰੇ ਜਾਣਦੇ ਹਾਂ, ਅੰਦੋਲਨ ਦੇ ਚੱਲਦਿਆਂ ਕਿਸਾਨਾਂ ਦੀ ਕਿੰਨੀ ਸ਼ਹਾਦਤ ਹੋਈ ਹੈ, ਕਿੰਨੀਆਂ ਜਾਨਾਂ ਗਈਆਂ, ਪੰਜਾਬ ਦਾ ਕਿੱਡਾ ਵੱਡਾ ਕਾਰੋਬਾਰ ਦਾ ਨੁਕਸਾਨ ਹੋ ਰਿਹਾ, ਕਿਉਂਕਿ ਪੰਜਾਬ ਨੇ ਜਿਸ ਕਦਰ ਇਸ ਅੰਦੋਲਨ ਨੂੰ ਹਮਾਇਤ ਦਿੱਤੀ ਹੈ, ਹਰ ਮੌਕੇ ਤੇ ਨਾਲ ਖੜੇ। ਪਿਛਲੇ ਦਿਨਾਂ 'ਚ ਕਿਸਾਨ ਆਗੂ ਵੀ ਆਖਦੇ ਆਪ ਹੀ ਇਹ ਗੱਲ ਕਿ ਜਦੋਂ ਬੰਦ ਦਾ ਸੱਦਾ ਦਿੱਤਾ ਗਿਆ, ਪੰਜਾਬੀਆਂ ਨੇ ਸਾਹ ਰੋਕ ਕੇ ਬੰਦ ਦੀ ਹਮਾਇਤ ਕੀਤੀ, ਉਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੀ ਗੱਲਬਾਤ ਦਾ ਸਿਲਸਿਲਾ ਹੈ ਉਹਨੂੰ ਤਾਂ welcome ਕੀਤਾ ਜਾਣਾ, ਸਾਰੇ welcome ਕਰਨਾ ਜਾਣਦੇ ਆ, ਮੰਨਦੇ ਆ, ਕਹਿੰਦੇ ਆ ਠੀਕ ਹੈ, ਪਰ ਚੌਦਾਂ ਫਰਵਰੀ ਕਿਉਂ ਹੈ, ਇਹ ਕਿਸੇ ਦੇ ਸੰਗ ਤੋਂ ਹੇਠਾਂ ਉਤਰ ਨਹੀਂ ਰਹੀ ਗੱਲ। ਇਹ ਗੱਲਬਾਤ ਦੀ ਤਰੀਕ ਜ਼ਰੂਰ ਅੱਗੇ ਆਉਣੀ ਚਾਹੀਦੀ ਹੈ। ਇੱਕ ਮੁੱਦਾ। ਦੂਜਾ ਛੱਬੀ ਦੇ ਟਰੈਕਟਰ ਮਾਰਚ ਦੀ ਗੱਲ ਹੈ। ਛੱਬੀ ਦੇ ਟਰੈਕਟਰ ਮਾਰਚ ਤੇ ਸਾਰਿਆਂ ਦੀ ਸਹਿਮਤੀ ਹੈ, ਟਰੈਕਟਰ ਗੂੰਜਣਗੇ ਸੜਕਾਂ ਤੇ। ਜਿਹੜੇ ਮੋਰਚੇ ਦੇ ਆਗੂ ਆ ਉਹ ਕਹਿ ਰਹੇ ਆ ਕਿ ਅਸੀਂ ਭਾਜਪਾ ਦੇ ਜਿਹੜੇ ਵੱਖ-ਵੱਖ ਵੱਡੇ ਜਿੱਥੇ ਕੋਈ ਕੇਂਦਰ ਹੈਗੇ ਆ, ਚਾਹੇ ਆਗੂ ਆ ਚਾਹੇ ਦਫ਼ਤਰ ਹੈ, ਉਹਨਾਂ ਦੇ ਅੱਗੇ ਟਰੈਕਟਰ ਜਾ ਕੇ ਖੜੇ ਕਰਾਂਗੇ। ਜੇ ਕਿਤੇ ਨੇੜੇ ਤੇੜੇ ਹੋਰ ਕੁਝ ਨਹੀਂ ਹੋਏਗਾ ਤਾਂ ਜੀਟੀ ਰੋਡ ਤੇ ਵੱਡੀਆਂ ਸੜਕਾਂ ਤੇ ਜਾ ਕੇ ਟਰੈਕਟਰ ਮਾਰਚ ਹੋਏਗਾ। ਸੋ ਉਹਦੇ ਬਾਰੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਦੂਜਾ, ਜਿਹਦੀ ਅਗਵਾਈ ਪੈਂਤੀ ਚਾਲੀ ਜਥੇਬੰਦੀਆਂ ਕਰ ਰਹੀਆਂ, ਉਸ ਮੋਰਚੇ ਦੇ ਆਗੂਆਂ ਨੇ ਵੀ ਛੱਬੀ ਦੇ ਟਰੈਕਟਰ ਮਾਰਚ ਦੀ ਹਮਾਇਤ ਕੀਤੀ ਹੈ, ਸਹਿਮਤੀ ਦਿੱਤੀ ਹੈ। ਸੋ ਉਸ ਮਾਰਚ ਨੂੰ ਲੈ ਕੇ ਸਾਰਿਆਂ ਦੀ ਸਹਿਮਤੀ ਹੈ। ਇੱਕ ਗੱਲ ਮੈਂ ਕਹਿ ਕੇ ਹੋਰ ਜ਼ਰੂਰ ਆਪਾਂ ਅੱਗੇ ਵਧਣਾ ਚਾਹਾਂਗੇ। ਪੰਧੇਰ ਸਾਹਿਬ ਨੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਅਹਿਮ ਗੱਲ ਇੱਕ ਹੋਰ ਜਿਹੜੀ ਕਹੀ ਹੈ ਉਹ ਵੀ ਬਣਦੀ ਹੈ ਦਰਸ਼ਕਾਂ ਨਾਲ ਸਾਂਝੀ ਕਰਨੀ, ਕਿਉਂਕਿ ਜਦੋਂ ਅੰਦੋਲਨ ਚੱਲਦਾ ਹੈ, ਕੇਂਦਰ ਨਾਲ ਗੱਲਬਾਤ ਹੁੰਦੀ ਹੈ, ਕਈ ਤਰ੍ਹਾਂ ਦੇ ਸਵਾਲ, ਕਈ ਬਿਆਨ ਆਉਂਦੇ ਆ, ਪਰ ਆਪਾਂ ਉਸ ਆਗੂ ਨੂੰ ਬਿਆਨ ਨੂੰ ਮੈਂ ਕੋਟ ਕਰਨਾ ਚਾਹੁੰਦਾ ਜਿਹੜਾ ਅੰਦੋਲਨ ਦੀ ਅਗਵਾਈ ਕਰ ਰਿਹਾ।
ਪੰਧੇਰ ਹੋਣਾਂ ਨੇ ਇਹ ਗੱਲ ਵੀ ਕਹੀ ਹੈ ਕਿ ਬੇਸ਼ੱਕ ਦੂਜਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਿਹਦਾ ਮੈਂ ਜ਼ਿਕਰ ਕਰ ਰਿਹਾ, ਉਹਦੇ ਬਾਰੇ ਮੁਕੰਮਲ ਇੱਕ ਦੀ ਅਜੇ ਕੋਈ ਸਹਿਮਤੀ ਬਣਦੀ ਨਹੀਂ ਨਜ਼ਰ ਆ ਰਹੀ, ਪਰ ਘੱਟੋ ਘੱਟ ਮੰਗਾਂ ਦੇ ਉੱਤੇ ਕਹਿੰਦੇ ਸਹਿ ਮੰਗਾਂ ਦੇ ਉੱਤੇ ਸਹਿਮਤੀ ਹੈ ਹੀ ਹੈ, ਪਰ ਘੱਟੋ ਘੱਟ ਅੰਦੋਲਨ ਜਾਂ ਐਕਸ਼ਨ ਦੇ ਉੱਤੇ ਸਾਡੀ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ। ਪੰਧੇਰ ਸਾਹਿਬ ਨੇ ਆਸ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਚੌਵੀ ਜਨਵਰੀ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੀ ਵੱਡੀ ਮੀਟਿੰਗ ਦਿੱਲੀ 'ਚ ਹੋ ਰਹੀ ਹੈ, ਉੱਥੇ ਪ੍ਰਸਤਾਵ ਤੇ ਲਿਆ ਕੇ ਸਹਿਮਤੀ ਦਿੱਤੀ ਜਾਏਗੀ। ਸੋ ਪੰਧੇਰ ਸਾਹਿਬ ਦਾ ਸੰਕੇਤ ਹੈ ਕਿ ਮਿਨੀਮਮ ਪ੍ਰੋਗਰਾਮ ਨੂੰ ਲੈ ਕੇ ਦੋਵੇਂ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਆਗੂ ਉਹਨਾਂ ਸਹਿਮਤੀ ਵੀ ਹੋਵੇਗੀ, ਮੰਗਾਂ ਤੇ ਸਹਿਮਤੀ ਵੀ ਹੋਵੇਗੀ ਕਿ ਅੰਦੋਲਨ ਆਉਣ ਵਾਲੇ ਦਿਨਾਂ 'ਚ ਤੇਜ਼ ਹੋਏਗਾ। ਪਰ ਕੀ ਕੇਂਦਰ ਨੇ ਜਿਹੜੀ ਗੱਲਬਾਤ ਦੀ ਪਹਿਲ ਕਦਮੀ ਕੀਤੀ ਹੈ, ਉਹ ਚੌਦਾਂ ਫਰਵਰੀ ਤੋਂ ਡੇਟ ਡੇਟ ਜਿਹੜੀ ਤਰੀਕ ਹੈ ਉਹ ਖਿਸਕ ਕੇ ਅੱਗੇ ਆਏਗੀ, ਨਜ਼ਰਾਂ ਇਸ ਤੇ ਵੀ ਬਣੀਆਂ ਰਹਿਣਗੀਆਂ। ਜੀ ਬਲਵਿੰਦਰ।
ਜੀ, ਸੋ ਦੂਜੇ ਪਾਸੇ ਖਨੌਰੀ ਬਾਰਡਰ ਤੇ jagjit singh dallewal ਜੋ ਕਿ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ ਤੇ ਉਹਨਾਂ ਦੇ ਨਾਲ ਪਹਿਲਾਂ ਇੱਕ ਸੌ ਗਿਆਰਾਂ ਕਿਸਾਨ ਪੰਜਾਬ ਦੇ ਬੈਠੇ ਸੀ ਤੇ ਉਹਨਾਂ ਦੇ ਵਿੱਚ ਹੋਰ ਕਿਸਾਨ ਹਰਿਆਣੇ ਦੇ ਆਏ ਨੇ ਤੇ ਇੱਕ ਸੌ ਇੱਕੀ ਕਿਸਾਨ ਹੋ ਜਾਂਦੇ ਨੇ ਜੀ ਮਰਨ ਵਰਤ ਨੂੰ ਲੈ ਕੇ, ਤੇ ਇੱਕ ਸੌ ਇੱਕੀ ਕਿਸਾਨਾਂ ਵੱਲੋਂ ਤਾਂ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਗਿਆ ਜੀ।
ਬਿਲਕੁਲ, ਜਿੱਦਾਂ ਆਪਾਂ ਜ਼ਿਕਰ ਕੀਤਾ, ਦੇਖੋ ਉਹਨਾਂ ਕਿਸਾਨਾਂ ਨੇ ਕਿਉਂਕਿ ਗੱਲਬਾਤ ਦੀ ਪਹਿਲ ਕਦਮੀ ਹੋ ਗਈ ਹੈ, ਇਸ ਕਰਕੇ ਮਰਨ ਵਰਤ ਖਤਮ ਕੀਤਾ, ਪਰ ਬੁਨਿਆਦੀ ਨੁਕਤਾ ਫਿਰ ਵੀ ਉਹੀ ਹੈ ਕਿ jagjit singh dallewal ਦਾ ਮਰਨ ਵਰਤ ਉਸੇ ਤਰੀਕੇ ਨਾਲ ਹੀ ਜਾਰੀ ਹੈ ਜਿੱਦਾਂ ਆਪਾਂ ਪੰਧੇਰ ਦਾ, ਦੂਜੀਆਂ ਕਿਸਾਨ ਜਥੇਬੰਦੀਆਂ ਦਾ ਜ਼ਿਕਰ ਕੀਤਾ। ਇੱਕ ਉਹ ਚੰਗਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿਸਾਨੀ ਮੋਰਚੇ ਨੇ ਕਿ ਚਲੋ ਤੁਸੀਂ ਗੱਲਬਾਤ ਦੀ ਪਹਿਲ ਕਦਮੀ ਕਰ ਰਹੇ ਹੋ ਤਾਂ ਅਸੀਂ ਵੀ ਜਿਹੜੇ ਦੂਜੇ ਇੱਕ ਸੌ ਇੱਕੀ ਜਾਂ ਇੱਕ ਸੌ ਪੱਚੀ ਕਿਸਾਨ ਆਗੂ ਜਿਹੜੇ ਮਰਨ ਵਰਤ ਤੇ ਬੈਠੇ ਸੀ, ਉਹਨਾਂ ਦਾ ਮਰਨ ਵਰਤ ਛੁਡਾ ਦਿੱਤਾ ਗਿਆ। ਕੱਲ੍ਹ ਦਾ ਜਿਹੜਾ ਦਿੱਲੀ ਵੱਲ ਕੂਚ ਸੀ ਉਹ ਨਹੀਂ ਕੀਤਾ ਜਾ ਰਿਹਾ। ਥੋੜ੍ਹੀ ਜਿਹੀ ਪਹਿਲ ਕਦਮੀ, ਚੰਗੇ ਸੁਨੇਹਾ ਜਿਹੜਾ ਹੈਗਾ ਮੋਰਚੇ ਵੱਲੋਂ ਵੀ ਦਿੱਤਾ ਗਿਆ, ਪਰ ਫਿਰ ਵੀ ਵੱਡੇ ਫੈਸਲੇ ਕਿੱਦਾਂ ਦੇ ਹੋਣਗੇ, ਨਜ਼ਰਾਂ ਕੇਂਦਰ ਤੇ ਆਪਣੀਆਂ ਬਣੀਆਂ ਰਹਿਣਗੀਆਂ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ, ਜਿੱਥੇ ਕਾਫੀ ਘਮਾਸਾਨ ਨਜ਼ਰ ਆਉਂਦਾ ਦਿਖਿਆ ਤੇ ਦਾਦੂਵਾਲ ਸਾਹਿਬ ਚੋਣ ਹਾਰ ਗਏ ਨੇ ਤੇ ਝਿੰਦਾ ਸਾਹਿਬ ਵੱਲੋਂ ਆਪਣਾ ਅਸਤੀਫਾ ਵੀ ਦੇ ਦਿੱਤਾ ਗਿਆ ਜੀ।
ਦੇਖੋ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਲਾਂਕਿ ਬੜਾ ਉੱਥੇ ਅਲੱਗ-ਅਲੱਗ ਧੜੇ, ਛੋਟੇ ਛੋਟੇ ਗਰੁੱਪ ਜਿੱਤ ਕੇ ਆਏ, ਕਹਿਣਾ ਮੁਸ਼ਕਲ ਹੈ ਕਿ ਪ੍ਰਧਾਨ ਕੌਣ ਬਣੇਗਾ, ਕੌਣ ਅੱਗੇ ਆਏਗਾ, ਦਾਅਵੇਦਾਰੀਆਂ ਆਪਣਾ ਆਪਣੀ ਜਗ੍ਹਾ ਤੇ। ਦੋ ਤਿੰਨ ਗੱਲਾਂ ਬੜੀਆਂ ਅਹਿਮ ਹੈ।
ਜੀ।
ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਬਾਬਾ ਦਲਜੀਤ ਸਿੰਘ ਜਿਹੜਾ ਦਾਦੂਵਾਲ ਹੈ, ਉਹਨਾਂ ਦੀ ਹਾਰਨ ਦੇ ਉੱਤੇ ਹਾਰ ਦੇ ਉੱਪਰ ਸਿੱਧੇ ਤੌਰ ਤੇ ਕਮੈਂਟ ਕੀਤਾ ਕਿ ਜਿਹੜੇ ਹਰਿਆਣਾ ਦੇ ਸਿੱਖ ਹੋਣ ਚਾਹੇ ਪੰਜਾਬ ਦੇ ਸਿੱਖ ਜਾਂ ਦੁਨੀਆ ਭਰ 'ਚ ਬੈਠਾ, ਜਿੱਥੇ ਵੀ ਸਿੱਖ ਬੈਠਾ, ਉਹ ਸਰਕਾਰ ਦੇ ਆਪਣੇ ਪ੍ਰਬੰਧਾਂ 'ਚ ਦਖਲ ਨੂੰ ਬਰਦਾਸ਼ਤ ਨਹੀਂ ਕਰਦੇ, ਯਾਨੀ ਗੁਰੂ ਧਾਮਾਂ ਦੇ ਪ੍ਰਬੰਧਾਂ 'ਚ ਜਿਹੜਾ ਕੋਈ ਦਖਲ ਹੈ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਿਛਲੇ ਸਮੇਂ 'ਚ ਲਗਾਤਾਰ ਆਉਂਦਾ ਰਿਹਾ ਕਿ ਹਰਿਆਣਾ ਸਰਕਾਰ ਜਿਹੜੀ ਹੈਗੀ ਹੈ ਗੁਰਧਾਮਾਂ ਦੇ ਪ੍ਰਬੰਧਾਂ 'ਚ ਦਖਲਅੰਦਾਜ਼ੀ ਕਰ ਰਹੀ, ਆਪਣੀ ਮਰਜ਼ੀ ਦੇ ਅਹੁਦੇਦਾਰ ਥੋਪ ਰਹੀ ਹੈ। ਸੋ ਦਾਦੂਵਾਲ ਦੀ ਹਾਰ ਨੂੰ ਇਸ ਤਰੀਕੇ ਨਾਲ akali dal ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ ਵੀ ਕਿਧਰੇ ਸਰਕਾਰ ਦੀ ਹਮਾਇਤ ਸੀ, ਉਸ ਕਰਕੇ ਦਾਦੂਵਾਲ ਹੋਣੀ ਹਾਰ ਗਿਆ, ਚੋਣ ਨਹੀਂ ਜਿੱਤ ਸਕੇ। ਪਰ ਦੂਜੇ ਪਾਸੇ ਦਾਦੂਵਾਲ ਹੋਣੀ ਕਹਿੰਦੇ ਕਿ ਜਿਹੜੇ ਬਾਦਲ ਹੈ ਉਹ ਵੀ ਪੰਜ ਸੱਤ ਹੀ ਜਿੱਤੇ ਉਹਨਾਂ ਦੇ ਹਮਾਇਤੀ। ਕਹਿੰਦੇ ਹਰਿਆਣੇ ਦੇ ਸਿੱਖਾਂ ਨੇ ਜਿਹੜਾ ਬਾਦਲਾਂ ਨੂੰ ਵੀ ਪਸੰਦ ਨਹੀਂ ਕੀਤਾ, ਹਰਾ ਦਿੱਤਾ। ਇਹਦੇ ਸਾਰੇ ਗੱਲ ਦੇ ਚੱਲਦੇ ਆ ਜਗਜੀਤ ਸਿੰਘ ਝੀਂਡਾ, ਉਹਨਾਂ ਦਾ ਵੱਡਾ ਗਰੁੱਪ ਜਿੱਤ ਗਿਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਝੀਂਡਾ ਸਾਹਿਬ ਨੇ ਕਿਹਾ ਕਿ ਬਹੁਮਤ ਕਿਸੇ ਦਾ ਨਹੀਂ, ਮੈਨੂੰ ਪਰਵਾਹ ਨਹੀਂ ਕੀਤਾ ਹਰਿਆਣਾ ਦੇ ਸਿੱਖਾਂ ਨੇ, ਉਹਨਾਂ ਨੇ ਆਪ ਹੀ ਅਸਤੀਫਾ ਦਿੱਤਾ। ਸੋ ਮਲਕੂਬਾ ਦੀ ਸਥਿਤੀ ਇਸ ਵੇਲੇ ਬਣੀ ਹੋਈ ਹੈ, ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਸਥਿਤੀ ਸਾਹਮਣੇ ਆਉਂਦੀ ਹੈ। ਜੀ,
ਜੀ ਸੋ ਦੂਜੇ ਪਾਸੇ akali dal ਵੱਲੋਂ ਵੀ ਅੱਜ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਲੰਬੀ ਹਲਕੇ akali dal ਦੇ ਦਫ਼ਤਰ ਦੇ ਵਿੱਚ ਜਾਂਦੇ ਨੇ ਤੇ ਫਾਰਮ ਭਰਦੇ ਨੇ ਤੇ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਵੀ ਅਸੀਂ akali dal ਨੂੰ ਮਜ਼ਬੂਤੀ ਵਾਸਤੇ ਵੱਧ ਤੋਂ ਵੱਧ ਭਰਤੀਆਂ ਕਰਾਂਗੇ। ਜੀ
ਜਿੱਦਾਂ ਆਪਾਂ ਪਹਿਲਾਂ ਸਿੱਖ ਭਾਈਚਾਰੇ ਦੀ ਗੱਲ ਕੀਤੀ ਕਿ ਉੱਥੇ ਪਤਾ ਨਹੀਂ ਲੱਗ ਰਿਹਾ ਕਿ ਕੌਣ ਪ੍ਰਧਾਨ ਬਣੇਗਾ ਹਰਿਆਣਾ ਦੀ, ਜਦੋਂ ਆਪਾਂ ਗੱਲ ਕੀਤੀ ਹੈ। ਹੁਣ ਤੁਸੀਂ ਗੱਲ ਕਰ ਰਹੇ ਹੋ ਪੰਜਾਬ ਦੀ ਸ਼੍ਰੋਮਣੀ akali dal ਦੀ। ਸ਼੍ਰੋਮਣੀ akali dal ਦੇ ਅੰਦਰ ਵੀ ਪਿਛਲੇ ਸਮੇਂ ਤੋਂ, ਹਾਲਾਂਕਿ ਦੋ ਦਸੰਬਰ ਨੂੰ ਸਿੰਘ ਸਾਹਿਬਾਨ ਨੇ ਫੈਸਲਾ ਸੁਣਾ ਕੇ ਕਾਫੀ ਕੁਝ ਨਿਬੇੜਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਜੇ ਵੀ ਮਾਮਲਾ ਉਲਝਿਆ ਹੋਇਆ। akali dal ਨੇ ਅੱਜ ਬਕਾਇਦਾ ਆਪਣੇ ਚੰਡੀਗੜ੍ਹ ਆਫਿਸ 'ਚ ਮੀਟਿੰਗ ਕਰਕੇ ਭਰਤੀ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਆਪਣੇ ਜਿਹੜੇ ਉਹਨਾਂ ਦੇ ਪ੍ਰਧਾਨ ਹੈਗੇ ਆ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਇੱਦਾਂ ਹੀ ਗਰੇਵਾਲ ਸਾਹਿਬ, ਇੱਦਾਂ ਹੀ ਜਿਹੜਾ ਚੀਮਾ ਜੀ, ਕੁਝ ਹੋਰ ਆਗੂ, ਉਹਨਾਂ ਨੂੰ ਪਰਚੀਆਂ ਕੱਟ ਕੇ ਦਿੱਤੀਆਂ ਭਰਤੀ ਦੀਆਂ, ਕਿ ਲਓ ਜੀ ਤੁਹਾਨੂੰ akali dal ਦੀ ਭਰਤੀ ਮੁਤਾਬਕ ਜਿਹੜਾ ਮੈਂਬਰ ਬਣਾ ਲਿਆ ਗਿਆ। ਹੋਰ ਪਰਚੀਆਂ ਵੀ ਵੰਡੀਆਂ ਜਾ ਰਹੀਆਂ। ਇੱਕ ਉਹਨਾਂ ਨੇ ਐਲਾਨ ਕਰਤਾ ਬਕਾਇਦਾ ਕਿ ਅੱਜ ਤੋਂ ਜਿਹੜਾ ਹੈਗਾ ਸ਼੍ਰੋਮਣੀ akali dal ਦੀ ਜਿਹੜੀ ਭਰਤੀ ਦੀ ਮੁਹਿੰਮ ਹੈ ਉਹ ਸ਼ੁਰੂ ਹੋ ਗਈ ਹੈ। ਇਸ ਕਰਕੇ ਉਹਨਾਂ ਨੇ ਕਹਿ ਕਿ ਅਸੀਂ ਸ਼ੁਰੂ ਕਰ ਲਈ। ਔਰ ਸਾਰਿਆਂ ਨੇ ਪਤਾ ਹੈ ਕਿ ਪਹਿਲੀ ਮਾਰਚ ਉਹਨਾਂ ਨੇ ਕਿਹਾ ਕਿ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਏਗੀ। ਡੈਲੀਗੇਟ ਹੇਠਾਂ ਤੋਂ ਪ੍ਰੋਸੈਸ ਜਿਹੜਾ ਹੈਗਾ ਉਹ ਪ੍ਰਕਿਰਿਆ ਮੁਕੰਮਲ ਕਰਕੇ ਪ੍ਰਧਾਨ ਚੁਣਿਆ ਜਾਵੇਗਾ। ਇੱਕ ਪਾਸੇ ਦਾ akali dal ਨੇ ਆਪਣਾ ਇਹ ਮੁਹਿੰਮ ਕੰਪੇਨ ਜਿਹੜੀ ਹੈਗੀ ਹੈ ਚਲਾ ਦਿੱਤੀ ਹੈ, ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਹੈਗੇ ਆ, ਉਹ ਪਿਛਲੇ ਦਿਨਾਂ ਤੋਂ ਲਗਾਤਾਰ ਕਹਿ ਰਹੇ ਆ ਕਿ ਜੋ ਸਿੰਘ ਸਾਹਿਬਾਨ ਨੇ ਫੈਸਲਾ ਦਿੱਤਾ ਸੀ, ਸਿੰਘ ਸਾਹਿਬਾਨ ਖੁਦ ਵੀ ਇਹ ਕਹਿ ਰਹੇ ਕਿ ਉਹ ਫੈਸਲਾ ਘੱਟੋ ਘੱਟ ਸੱਤ ਮੈਂਬਰੀ ਕਮੇਟੀ, ਜਦੋਂ ਆਪਾਂ ਗੱਲ ਕਰਦੇ ਹਾਂ, ਮੈਂ ਦਰਸ਼ਕਾਂ ਦੇ ਧਿਆਨ ਚ ਲਾਉਣਾ ਚਾਹੁੰਦਾ, ਚੇਚੇ ਤੌਰ ਤੇ ਇਸ ਮਾਮਲੇ ਨੂੰ ਲੈ ਕੇ ਵਿਵਾਦ ਹੈ। ਉਹ ਕਹਿੰਦੇ ਕਿ ਇੰਨ ਬਿੰਨ ਲਾਗੂ ਹੋਣਾ ਚਾਹੀਦਾ, ਸੱਤ ਮੈਂਬਰੀ ਕਮੇਟੀ ਦੇ ਵਿੱਚ ਕੋਈ ਤਬਦੀਲੀ ਨਹੀਂ। ਪਰ ਜਦੋਂ ਆਪਾਂ ਗੱਲ ਕਰਦੇ ਹਾਂ akali dal ਦੀ, akali dal ਕਹਿੰਦੇ ਜੀ ਇਹਦੇ ਚ ਕਾਨੂੰਨੀ ਅੜਚਣ ਹੈ। ਹੁਣ ਅਕਾਲੀ ਆਗੂਆਂ ਨੂੰ ਸੁਣ ਰਿਹਾ ਸੀ, ਇਕੱਲਾ ਕਾਨੂੰਨੀ ਅੜਚਣ ਨਹੀਂ, ਹੁਣ ਨਵੀਂ ਗੱਲ ਸੁਣ ਰਿਹਾ ਸੀ ਆ akali dal ਦੇ ਆਗੂ ਇਹ ਵੀ ਕਹਿ ਰਿਹਾ ਕਿ ਜਿਹੜੇ ਵਡਾਲਾ ਜੀ ਹੈ ਉਹਨਾਂ ਨੇ ਪਾਰਟੀ ਛੱਡੀ ਸੀ, ਹੁਣ ਅਨੁਸ਼ਾਸਨਿਕ ਕਮੇਟੀ ਅੱਗੇ ਜਾ ਕੇ ਪੇਸ਼ ਹੋਣ, ਉਸ ਪ੍ਰਕਿਰਿਆ ਦੀ ਲੰਘਣਾ ਪਏਗਾ। ਕਹਿੰਦੇ ਅਨੁਸ਼ਾਸਨ ਤਾਂ ਜ਼ਰੂਰੀ ਹੈ ਨਾ। ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਬਣੀਆਂ, ਸਾਰੀਆਂ ਪ੍ਰਸਥਿਤੀਆਂ ਦੇ ਚੱਲਦਿਆਂ ਵਡਾਲਾ ਸਾਹਿਬ ਜਿਹੜੇ ਅੱਜ ਫੇਰ ਅਕਾਲ ਤਖਤ ਦੇ ਜਥੇਦਾਰ ਨੂੰ ਜਾ ਕੇ ਮਿਲੇ ਆ। ਇੱਦਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਉਹ ਵੀ ਮਿਲੇ ਆ। ਹੁਣ ਉਹਦਾ ਹਮੇਸ਼ਾ ਇਹ ਗੱਲ ਜਦੋਂ ਬਾਹਰ ਆ ਕੇ ਗੱਲ ਆਉਂਦੀ ਹੈ, ਇਹੀ ਕਿਹਾ ਜਾਂਦਾ ਕਿ ਸਿੰਘ ਸਾਹਿਬਾਨ ਕਹਿੰਦੇ ਆ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਕਾਇਮ ਹੈ ਪਰ ਜਿਹੜੀ ਸੱਤ ਮੈਂਬਰੀ ਕਮੇਟੀ ਹਰਕਤ 'ਚ ਨਹੀਂ ਆ ਰਹੀ, ਕੰਮ ਨਹੀਂ ਕਰ ਰਹੀ, ਇਹ ਹੁਣ ਸਿੰਘ ਸਾਹਿਬਾਨ ਹੀ ਦੱਸ ਸਕਦੇ ਵੀ ਉਹਦੀ ਕਮੇਟੀ ਦੇ ਕੀ ਅਰਥ ਹੈ ਕਾਇਮ ਰਹਿਣ ਦੇ। ਸੋ ਇਸ ਮਾਮਲੇ ਨੂੰ ਲੈ ਕੇ ਇੱਕ ਵੱਡਾ ਘਚੋਲਾ ਪਿਆ ਵਾ। ਸਿੰਘ ਸਾਹਿਬਾਨ ਦਾ ਫੈਸਲਾ ਸੱਤ ਮੈਂਬਰੀ ਕਮੇਟੀ ਦਾ ਕਿਉਂ ਨਹੀਂ ਲਾਗੂ ਹੋ ਰਿਹਾ? akali dal ਕਹਿ ਰਿਹਾ ਕਿ ਕਾਨੂੰਨੀ ਅੜਚਣ ਹੈ, ਜੇ ਲਾਗੂ ਕਰਾਂਗੇ ਤਾਂ ਕਈ ਤਰ੍ਹਾਂ ਦੀਆਂ ਕਾਨੂੰਨੀ ਮੁਸ਼ਕਲਾਂ ਖੜੀਆਂ ਹੋਣਗੀਆਂ। ਦੂਜੇ ਪਾਸੇ ਵਡਾਲਾ ਤੇ ਉਹਨਾਂ ਦੇ ਸਾਥੀ ਕਹਿ ਰਹੇ ਬਹਾਨੇਬਾਜ਼ੀ ਹੈ। ਸਿੰਘ ਸਾਹਿਬਾਨ ਕਹਿ ਰਹੇ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ। ਹੁਣ ਸੱਤ ਮੈਂਬਰੀ ਕਮੇਟੀ ਦਾ ਕਾਇਮ ਹੈ ਕਿ ਉਹ ਕਮੇਟੀ ਹਰਕਤ 'ਚ ਆਏਗੀ ਕਿ ਨਹੀਂ ਆਏਗੀ, ਇਹ ਹੁਣ ਸਿੰਘ ਸਾਹਿਬਾਨ ਹੀ ਦੱਸ ਸਕਦੇ ਆ ਤੇ ਜਾਂ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਆ ਉਹ ਦੱਸ ਸਕਦੀ ਹੈ ਕਿ ਕੀ ਉਹਨਾਂ ਦੀ ਪ੍ਰਸਥਿਤੀਆਂ ਕੀ ਹੈ ਇਸ ਵੇਲੇ।
ਜੀ ਸੋ ਦੂਜੇ ਪਾਸੇ ਹੁਣ ਦਿੱਲੀ ਦੀ ਗੱਲ ਕਰਦੇ ਹਾਂ।
ਜੀ ਬਲਵਿੰਦਰ।
ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ ਤੇ ਅਰਵਿੰਦ ਕੇਜਰੀਵਾਲ ਲਗਾਤਾਰ ਭਾਜਪਾ ਦੇ ਉੱਤੇ ਕਈ ਸਵਾਲ ਖੜੇ ਕਰਦੇ ਨੇ ਤੇ ਭਾਜਪਾ ਉਹਨਾਂ ਦੇ ਉੱਤੇ ਕਰਦੀ ਹੈ। ਨਤੀਜੇ ਹਲੇ ਕਿ ਬਾਅਦ ਚੋਂ ਹੀ ਆਉਣਗੇ ਵੀ ਕੌਣ ਮੁੱਖ ਮੰਤਰੀ ਹੋਏਗਾ, ਪਰ ਜੱਦੋ-ਜਹਿਦ ਪੂਰੀ ਚੱਲ ਰਹੀ ਹੈ ਦਿੱਲੀ ਦੇ ਵਿੱਚ ਜੀ।
ਬਿਲਕੁਲ, ਜਿੱਦਾਂ ਆਪਾਂ ਅਕਸਰ ਇਸ ਮੁੱਦੇ ਨੂੰ ਲੈਂਦੇ ਹੁੰਦੇ ਹਾਂ, ਜਿੱਦਾਂ ਪੰਜਾਬ ਦੀਆਂ ਚੋਣਾਂ ਹੁੰਦੀਆਂ ਉਹਦੇ 'ਚ ਬਹੁਤ ਸਰਗਰਮੀ ਪੰਜਾਬੀ ਦੀ ਬੜੀ ਨਜ਼ਰ ਹੁੰਦੀ ਹੈ, ਇੱਦਾਂ ਹੀ ਦਿੱਲੀ ਦੀਆਂ ਚੋਣਾਂ ਨੂੰ ਲੈ ਕੇ ਵੀ ਪੰਜਾਬੀਆਂ ਦੀ ਬੜੀ ਸਰਗਰਮੀ ਹੈ। ਇੱਕ ਤਾਂ ਆਪਾਂ ਅਕਸਰ ਇਹ ਕਹਿਣਾ ਕਿ ਵੱਡਾ ਕਾਰਨ ਇਹ ਵੀ ਹੈ ਕਿ ਦਿੱਲੀ ਹੋਵੇ ਚਾਹੇ ਪੰਜਾਬ, ਦੋਨਾਂ 'ਚ ਆਪ ਦੀਆਂ ਸਰਕਾਰਾਂ ਤੇ ਉਂਝ ਵੀ ਪੰਜਾਬੀ ਵੱਡੀ ਗਿਣਤੀ ਦਿੱਲੀ ਵੀ ਵਸਦੇ ਆ। ਅੱਜ ਵੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਗਏ ਹੋਏ ਹੈ, ਮੁਹਿੰਮ ਚਲਾ ਰਹੇ ਹੈ, ਉਹ ਵੀ ਟਿਕਾ ਕੇ ਜਿਹੜਾ ਭਾਜਪਾ ਤੇ ਨਿਸ਼ਾਨਾ ਸਾਧ ਰਹੇ ਹੈ, ਕਹਿ ਰਹੇ ਕਿ ਭਾਜਪਾ ਦਾ ਕੰਮ ਹੈ ਲੋਕਾਂ ਨੂੰ ਆਪਸ ਵਿੱਚ ਲੜਾਉਣਾ, ਧਰਮ 'ਚ ਵੰਡੀਆਂ ਪਾਉਣੀਆਂ, ਨਫ਼ਰਤ ਦੀ ਗੱਲ ਕਰਨੀ। ਉਹ ਕਹਿੰਦੇ ਅਸੀਂ ਤਾਂ ਨਫ਼ਰਤ ਦੀ ਗੱਲ ਨਹੀਂ ਕਰਦੇ, ਅਸੀਂ ਤਾਂ ਲੋਕਾਂ ਦੇ ਸਿਹਤ ਦੀ ਗੱਲ ਕਰਦੇ ਹਾਂ, ਅਸੀਂ ਲੋਕਾਂ ਦੀ ਪੜ੍ਹਾਈ ਦੀ ਗੱਲ ਕਰਦੇ ਹਾਂ, ਪੰਜਾਬ 'ਚ ਬਿਜਲੀ ਦੀਆਂ ਮੁਫਤ ਸਹੂਲਤਾਂ ਦੀ ਗੱਲ ਕਰਦੇ ਹਾਂ। ਇੱਦਾਂ ਹੀ ਜਿਹੜਾ ਦਿੱਲੀ ਦੀ ਜਿਹੜੀ ਆਪ ਵਾਲੀ ਆ, ਉਹਨਾਂ ਆਗੂਆਂ ਵੱਲੋਂ ਵੀ, ਇਹ ਆਪ ਦੇ ਆਗੂਆਂ ਵੱਲੋਂ ਵੀ ਲਗਾਤਾਰ ਦਿੱਲੀ ਦੇ ਲੋਕਾਂ ਨੂੰ ਸਹੂਲਤਾਂ ਦੇਣ ਦੀ ਗੱਲ, ਇੱਕ ਵੱਡਾ ਘਮਸਾਨ ਜਿਹੜਾ ਹੈਗਾ ਪਿਆ ਵਾ। ਇਹ ਸਾਰੇ ਕਾਰਜ ਦੇ ਚੱਲਦਿਆਂ ਜਿਹੜੇ ਭਾਜਪਾ ਦੇ ਆਗੂ ਆ ਉਹ ਵੀ ਚੰਗਾ ਟਿਕਾ ਕੇ ਨਿਸ਼ਾਨਾ ਸਾਧ ਰਹੇ ਆਪ ਦੇ ਆਗੂਆਂ ਤੇ। ਫਾਰ ਐਗਜ਼ਾਮਪਲ ਜਿਹੜਾ ਹੈਗਾ ਕੇਂਦਰ ਦੇ ਕੈਬਨਿਟ ਮੰਤਰੀ ਹੈ ਬਿੱਟੂ, ਰਵਨੀਤ ਬਿੱਟੂ, ਉਹ ਕਹਿ ਰਿਹਾ ਕਿ ਪਹਿਲਾਂ ਪੰਜਾਬ 'ਚ ਇਹ ਤਾਂ ਦੱਸ ਦੇਣ ਕਿ ਜਿਹੜਾ ਔਰਤਾਂ ਲਈ ਗਿਆਰਾਂ ਸੌ ਰੁਪਏ ਦਾ ਕਿਹਾ ਗਿਆ ਸੀਗਾ ਕਿ ਪਰ ਮੰਥ ਤੁਹਾਨੂੰ ਦਿੱਤਾ ਜਾਏਗਾ ਜਦੋਂ ਅਸੀਂ ਸੱਤਾ 'ਚ ਆਵਾਂਗੇ, ਕਹਿੰਦੇ ਪੰਜਾਬ 'ਚ ਤਾਂ ਲਾਗੂ ਨਹੀਂ ਕਰਾਇਆ ਤੇ ਤੁਸੀਂ ਦਿੱਲੀ 'ਚ ਵੱਡੇ ਵੱਡੇ ਵਾਅਦੇ ਕਰੀ ਜਾਂਦੇ ਆ, ਦਿੱਲੀ 'ਚ ਕਿੱਥੋਂ ਤੁਸੀਂ ਇਹਨਾਂ ਵਾਅਦਿਆਂ ਨੂੰ ਪੂਰਾ ਕਰੋਗੇ? ਇੱਕ ਹੋਰ ਤੇਰਾ ਆਪਾਂ ਉਹਦਾ ਵੀ ਜ਼ਿਕਰ ਕਰ ਲਈਏ, ਉਹ ਨਾ ਕਹੇ ਕਿ ਸਾਡੀ ਗੱਲ ਨਹੀਂ ਕੀਤੀ। ਕਾਂਗਰਸ ਕਾਂਗਰਸ ਨੇ ਆਪਣੇ ਜਿਹੜੇ ਸਟਾਰ ਕੰਪੇਨਰ ਹੈ, ਜਿਨ੍ਹਾਂ 'ਚ ਰਾਜਾ ਵੜਿੰਗ ਹੈ, ਪ੍ਰਤਾਪ ਸਿੰਘ ਬਾਜਵਾ ਹੈ, ਪੰਜਾਬ 'ਚੋਂ ਸੁਖਪਾਲ ਖਹਿਰਾ ਹੈ, ਕਈ ਆਗੂ ਹੈ, ਉਹਨਾਂ ਦੀ ਲਿਸਟ ਤਿਆਰ ਹੋ ਗਈ ਹੈ ਜਿਹੜੀ ਦਿੱਲੀ 'ਚ ਜਾ ਕੇ ਅਗਲੇ ਦਿਨਾਂ 'ਚ ਲਗਾਤਾਰ ਕੰਪੇਨ ਕਰਨਗੇ। ਸੋ ਤਕੜੀ ਮੁਹਿੰਮ, ਤਕੜਾ ਘਮਸਾਨ ਪੰਜਾਬ ਦੀ ਜਿਹੜੀ ਕਾਂਗਰਸ ਦੀ ਗੱਲ ਕਰ ਲਈਏ, ਆਪ ਦੀ ਗੱਲ ਕਰ ਲਈਏ, ਭਾਜਪਾ ਦੀ ਗੱਲ ਕਰ ਲਈਏ, ਦਿੱਲੀ 'ਚ ਮੁਹਿੰਮ ਤੇ ਲੱਗੇ ਹੈ, ਆਪਣੋ ਆਪਣੀਆਂ ਦਾਅਵੇਦਾਰੀਆਂ, ਆਪਣੋ ਆਪਣੀਆਂ ਰਿਉੜੀਆਂ ਵੰਡੀਆਂ ਜਾ ਰਹੀਆਂ। ਦੇਖਦੇ ਹਾਂ, ਪਹਿਲਾਂ ਵੀ ਆਪਾਂ ਆਖਦੇ ਹਾਂ ਕਿ ਦਿੱਲੀ ਵਾਲਿਆਂ ਨੂੰ ਕਿਹਨਾਂ ਦੀਆਂ ਰਿਉੜੀਆਂ ਪਸੰਦ ਆਉਂਦੀਆਂ, ਪਰ ਘਮਸਾਨ ਇਸ ਵੇਲੇ ਪੂਰਾ ਸਿਖਰ ਤੇ ਪਹੁੰਚਿਆ ਦਿੱਲੀ ਦੀਆਂ ਚੋਣਾਂ ਨੂੰ ਲੈ ਕੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ।
ਮਿਹਰਬਾਨੀ।
ਅਸੀਂ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।